ਹਾਦਸਾ ਵਾਪਰਿਆ, ਸਕੂਲ ਦੇ ਬੱਚਿਆਂ ਦੇ ਨਾਲ ਭਰਿਆ ਈ-ਰਿਕਸ਼ਾ ਪਲਟ ਜਾਂਦਾ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਦਰਜਨਾਂ ਦੇ ਕਰੀਬ ਬੱਚੇ ਈ-ਰਿਕਸ਼ਾ ਦੇ ਵਿੱਚ ਸਵਾਰ ਸੀ ਤੇ ਅਚਾਨਕ ਸੜਕ ਤੇ ਈ-ਰਿਕਸ਼ਾ ਪਲਟ ਜਾਂਦਾ ਹੈ। ਮਾਪਿਆਂ ਦੇ ਵੱਲੋਂ ਈ-ਰਿਕਸ਼ਾ ਚਾਲਕ ਦੇ ਖਿਲਾਫ ਭੜਾਸ ਕੱਢੀ ਗਈ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਸੱਤ ਸਕੂਲ ਦੇ ਬੱਚੇ ਜ਼ਖਮੀ ਹੋਏ ਨੇ। ਸੂਚਨਾ ਮਿਲਦੇ ਹੀ ਹਾਲਾਂਕਿ ਬੱਚਿਆਂ ਦੇ ਮਾਪੇ ਵੀ ਮੌਕੇ ਤੇ ਪਹੁੰਚੇ ਨੇ ਤਾਂ ਬੱਚਿਆਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਵੱਡਾ ਹਾਦਸਾ ਵਾਪਰਿਆ ਹੈ। ਹਾਲਾਂਕਿ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਪਹਿਲਾਂ ਵੀ ਆ ਚੁੱਕੀਆਂ ਨੇ ਕਿ ਸਕੂਲ ਦੇ ਬੱਚਿਆਂ ਦੀ ਬੱਸ ਪਲਟ ਜਾਂਦੀ ਹੈ, ਜਿਸ ਦੇ ਦੌਰਾਨ ਬੱਚੇ ਰੱਬ ਨੂੰ ਵੀ ਪਿ- ਪਿਆਰੇ ਹੋਏ ਨੇ ਤੇ ਇੱਕ ਹੋਰ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਸੱਤ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਕਿਹਾ ਜਾ ਰਿਹਾ ਹੈ ਕਿ ਇੱਕ ਦਰਜਨ ਦੇ ਕਰੀਬ ਬੱਚਿਆਂ ਨੂੰ ਇਸ ਈ-ਰਿਕਸ਼ਾ ਦੇ ਵਿੱਚ ਬਿਠਾਇਆ ਗਿਆ ਸੀ ਤੇ ਅਚਾਨਕ ਈ-ਰਿਕਸ਼ਾ ਦਾ ਐਕਸਲ ਟੁੱਟ ਜਾਂਦਾ ਤੇ ਸੰਤੁਲਨ ਵੀ ਵਿਗੜ ਗਿਆ, ਜਿਸ ਦੇ ਨਾਲ ਸੜਕ ਤੇ ਹੀ ਇਹ ਈ-ਰਿਕਸ਼ਾ ਪਲਟ ਗਿਆ। ਇਸ ਘਟਨਾ ਦੇ ਵਿੱਚ ਬੱਚਿਆਂ ਨੂੰ ਸੱਟਾਂ ਵੀ ਆਈਆਂ ਨੇ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਪਿਆਂ ਨੇ ਈ-ਰਿਕਸ਼ਾ ਚਾਲਕ ਦੇ ਖਿਲਾਫ ਆਪਣੀ ਭੜਾਸ ਵੀ ਕੱਢੀ ਹੈ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਚਾਲਕ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਅਬੋਹਰ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਬੱਚਿਆਂ ਨੂੰ ਸਕੂਲ ਜਾ ਰਿਹਾ ਸੀ ਈ-ਰਿਕਸ਼ਾ ਚਾਲਕ, ਦਰਜਨ ਤੋਂ ਵੱਧ ਬੱਚੇ ਇਸ ਰਿਕਸ਼ਾ ਦੇ ਵਿੱਚ ਸਵਾਰ ਸੀ। ਕਿਹਾ ਜਾ ਰਿਹਾ ਕਿ ਐਕਸਲ ਟੁੱਟ ਜਾਂਦਾ ਹੈ, ਜਿਸ ਦੇ ਦੌਰਾਨ ਸੜਕ ਤੇ ਪਲਟ ਗਿਆ ਤੇ ਬੱਚੇ ਜ਼ਖਮੀ ਹੋਏ ਨੇ। ਸੱਟਾਂ ਇਹਨਾਂ ਬੱਚਿਆਂ ਨੂੰ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਦਾਖਲ ਕਰਵਾਇਆ ਗਿਆ। ਸੋ ਤੁਰੰਤ ਮਾਪੇ ਵੀ ਮੌਕੇ ਤੇ ਪਹੁੰਚੇ ਨੇ ਤੇ ਇਸ ਚਾਲਕ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸੋ ਵੱਡੇ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਿਆ ਸੀ ਤੇ ਰਾਹ ਦੇ ਵਿੱਚ ਉਹਨਾਂ ਦੇ ਬੱਚੇ ਹਾਦਸੇ ਦਾ ਸ਼ਿਕਾਰ ਹੋਏ ਨੇ। ਭੜਾਸ ਮਾਪਿਆਂ ਦੇ ਵੱਲੋਂ ਕੱਢੀ ਗਈ ਤੇ ਇਸ ਰਿਕਸ਼ਾ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ। ਇੱਕ ਵਾਰ ਹਾਦਸੇ ਦੀਆਂ ਤਸਵੀਰਾਂ ਨੂੰ ਰੁਕ ਕਰ ਲੈਂਦੇ ਹਾਂ ਤੇ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਗੁਹਾਰ ਲਗਾਉਂਦੇ ਹੋਏ ਕੀ ਕੁਝ ਕਿਹਾ ਗਿਆ, ਉਹ ਵੀ ਸੁਣ ਲੈਂਦੇ ਹਾਂ।
ਦਾ ਬਾਬਾ ਮੈਨੂੰ ਗੱਲ ਕਰਨ ਦੇ ਤੁਹਾਡੇ ਨਾਲ।
ਇੱਕ ਵਾਰੀ ਅੱਗੇ ਵੀ ਕਿਹਾ ਸੀਗਾ ਵੀ ਚਲਾਇਆ ਹੋਇਆ।
ਕਰਦੇ ਹੋ ਜੇ ਈ ਰਿਕਸ਼ਾ ਚਾਲਕ ਦੇ ਖਿਲਾਫ ਤੁਸੀਂ?
ਮੈਂ ਇਹਨਾਂ ਦੇ ਓਵਰਲੋਡ ਈ ਰਿਕਸ਼ਾ ਚਲਾਉਂਦੇ, ਕੱਲ ਨੂੰ ਬੱਚੇ ਨੂੰ ਕਿਸੇ ਨੂੰ ਕੁਝ ਹੋ ਜਾਂਦਾ, ਕੀ ਜ਼ਿੰਮੇਵਾਰ ਨੇ?
ਅੱਜ ਕਿੰਨੇ ਬੱਚੇ ਸੀ ਤੁਹਾਡੇ ਜੀ?
ਇਹ ਦਸ ਪੰਦਰਾਂ ਬੱਚੇ ਹੈਗੇ ਨੇ, ਪਹਿਲਾਂ ਵੀ ਇਹਨਾਂ ਦਾ ਇੱਕ ਵਾਰੀ ਟੁੱਟਿਆ ਜੀ ਇਹਨਾਂ ਦਾ।
ਅੱਛਾ ਜੀ।
ਸਾਡੇ ਸਾਰੇ ਦਸ ਪੰਦਰਾਂ ਕਰਨੇ, ਇਹਨਾਂ ਦਾ ਪੂਰਾ ਮੱਕੂ ਬੰਨਾ।
ਬੱਚੇ ਚੋਟਾਂ ਵੀ ਬੱਚੇ ਬੱਚੇ ਨੂੰ ਵੱਜੀਆਂ ਨੇ।
ਜੇ ਬੱਚੇ ਛੋਟੇ ਹੈਗੇ ਆ, ਜੇ ਕੁਛ ਹੋ ਜਾਂਦਾ ਕੌਣ ਜ਼ਿੰਮੇਵਾਰ ਸੀ? ਇਹੀ ਸੀਗੇ ਆਟੋ ਵਾਲੇ।
ਕੀ ਆਟੋ ਵਾਲੇ ਅੱਗੋਂ ਕੀ ਕਹਿੰਦੇ ਨੇ ਜੀ?
ਉਹ ਤਾਂ ਮੰਨਦੇ ਨਹੀਂ ਆਪਦੀ ਗਲਤੀ, ਮੰਨਦੇ ਪਏ ਆ ਆਪਦੀ ਗਲਤੀ, ਉਹ ਅੱਗੋਂ ਗਲ ਪੈਂਦੇ ਪਏ।
ਹਾਂਜੀ, ਇੱਕ ਆਟੋ ਪਲਟਿਆ, ਸਕੂਲ ਦਾ ਆਟੋ ਸੀ, ਆਟੋ ਪਲਟਿਆ ਜਿਹਦੇ ਵਿੱਚ ਸਾਡੇ ਕੋਲ ਅੱਠ ਦਸ ਬੱਚੇ ਘਾਇਲ ਆਏ ਆ। ਬੱਚਿਆਂ ਦੀ ਕੰਡੀਸ਼ਨ ਠੀਕ ਹੈ, ਸਾਰਿਆਂ ਨੂੰ ਫਸਟ ਏਡ ਦਿੱਤੀ ਗਈ ਹੈ।
ਤੇ ਕੋਈ ਜ਼ਿਆਦਾ ਚੋਟ ਤਾਂ ਨਹੀਂ ਕਿਸੇ ਬੱਚੇ ਦੇ ਜ਼ਿਆਦਾ ਕੋਈ?
ਨਹੀਂ ਨਹੀਂ, ਠੀਕ ਹੈ ਬੱਚੇ ਤਾਂ ਸਾਰੇ ਠੀਕ ਹੈ ਜੀ, ਹਾਂਜੀ।
ਕਿੰਨੇ ਕੁ ਉਮਰ ਦੇ ਬੱਚੇ ਨੇ ਜੀ?
ਬੱਚੇ ਹੈਗੇ ਅੱਠ ਸਾਲ ਦਾ, ਕੋਈ ਤੇਰਾਂ ਸਾਲ ਦਾ, ਕੋਈ ਦਸ ਸਾਲ ਦਾ ਹੈਗਾ।
ਕਰਦੇ ਹੋ ਜੇ?